RS channel ਵੱਲੋਂ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਤੇ ਜਿਵੇਂ ਸਿਸਟਮ PSEB ਨੇ 600 ਯੂਨਿਟ ਮਾਫ ਕੀਤੀ ਆ ਸਰਕਾਰ ਨੇ, ਤੇ ਜਦੋਂ ਆਪਾਂ ਕੁੰਡੀ ਲਾਉਂਦੇ ਆ ਉਦੋਂ 100 ਯੂਨਿਟ 50 ਯੂਨਿਟਾਂ ਦੀ ਖਪਤ ਹੁੰਦੀ ਆ। ਜਦੋਂ ਕਿ 50 ਯੂਨਿਟਾਂ ਦੀ ਖਪਤ ਹੁੰਦੀ ਆ ਤੇ ਸਰਕਾਰ 50 ਯੂਨਿਟਾਂ ਦੇ ਬਿੱਲ ਬਿਜਲੀ ਬੋਰਡ ਨੂੰ ਦਿੰਦਾ। ਤੇ ਜੇ ਆਪਾਂ ਘੱਟੋ ਘੱਟ 600 ਯੂਨਿਟ ਵਰਤੋਂ ਕਰੀਏ ਤੇ 600 ਯੂਨਿਟ ਦੀ ਵਰਤੋਂ ਕਰੀਏ ਤੇ 600 ਯੂਨਿਟ ਦਾ ਤੇ ਬਿੱਲ ਉਹ ਸਰਕਾਰ ਪੇ ਕਰੇ, ਤੇ ਜੇ 600 ਯੂਨਿਟ ਦਾ ਬਿੱਲ ਪੇ ਕਰਦੀ ਆ ਤਾਂ ਬਿਜਲੀ ਬੋਰਡ ਦਾ ਵੀ ਸੁਧਾਰ ਹੋ ਸਕਦਾ ਤੇ ਸਿਸਟਮ ਆ ਕਿਹੜਾ ਹੋਰ ਵਧੀਆ ਬਿਹਤਰ ਹੋ ਸਕਦਾ। ਤੇ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਵੀ ਕੁੰਡੀ ਨਾ ਲਾਓ ਤੇ ਉਹਦੀ ਖਪਤ ਪੂਰੀ ਕਰੋ ਤੇ ਨਾਲ ਨਾਲ ਕਿਹੜਾ ਸਿਸਟਮ ਆ ਉਹਦੇ ਨਾਲ ਛੇੜਛਾੜ ਨਾ ਕਰੋ। ਤੇ ਬਹੁਤ ਅੱਜ ਕੱਲ੍ਹ ਮਹਿੰਗਾਈ ਦਾ ਯੁੱਗ ਆ ਤੇ ਮਹਿੰਗਾਈ ਕਰਕੇ ਜੇ ਟਰਾਂਸਫਾਰਮਰ ਸੜ ਗਏ ਓਵਰਲੋਡ ਕਰਕੇ ਤਾਂ ਵੀ ਆਪਣੀ ਨੁਕਸਾਨ ਆ, ਜੇ ਕੋਈ ਹੋਰ ਸਿਸਟਮ ਓਵਰਲੋਡ ਕਰਕੇ ਓਵਰ ਨੁਕਸਾਨ ਹੁੰਦਾ ਤਾਂ ਵੀ ਆਪਣਾ ਪੰਜਾਬੀਆਂ ਦਾ ਨੁਕਸਾਨ ਆ। ਤੇ ਇਸ ਕਰਕੇ ਵੀ ਸਿਸਟਮ ਨੂੰ ਮੇਨਟੇਨ ਰੱਖਣ ਦੇ ਲਈ 600 ਯੂਨਿਟ ਘੱਟੋ ਘੱਟ ਆਪਣੀ ਬਾਲਣੀ ਚਾਹੀਦੀ ਆ ਤੇ ਚੋਰੀ ਨਹੀਂ ਕਰਨੀ ਚਾਹੀਦੀ।
ਚੋਰੀ ਕਿਉਂ ਨਹੀਂ ਕਰਨੀ ਚਾਹੀਦੀ?
ਚੋਰੀ ਇਸ ਕਰਕੇ ਨਹੀਂ ਕਰਨੀ ਚਾਹੀਦੀ, ਇੱਕ ਤਾਂ ਜਦੋਂ ਆਪਾਂ ਕੁੰਡੀ ਲਾਉਂਦੇ ਹਾਂ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਹਾਂ, ਤੇ ਇੱਕ 600 ਯੂਨਿਟ ਆਪਾਂ ਨਹੀਂ ਖਪਤ ਹੁੰਦੀ ਵੀ ਨਹੀਂ, ਤੇ ਜੇ ਕੋਈ ਖਪਤ ਹੋ ਜਾਂਦੀ ਆ ਤੇ ਤਾਂ ਕੋਈ ਐਡੀ ਗੱਲ ਵੀ ਨਹੀਂ ਹੈਗੀ ਜੇ ਇੱਕ ਦੋ ਬਿੱਲ ਭਰਿਆ ਜਾਵੇ।
ਤੇ ਜਿਹੜੇ ਹੋਰ ਤਰੀਕੇ ਬਿਜਲੀ ਚੋਰੀ ਕਰਨ ਦੇ ਲੋਕ ਅਪਣਾਉਂਦੇ ਨੇ, ਤੇ ਉਹਨਾਂ ਤਰੀਕਿਆਂ ਦੇ ਬਾਰੇ ਤੁਸੀਂ ਕੀ ਗੱਲ ਕਰਨਾ ਚਾਹੁੰਦੇ ਹੋ ਵੀ ਕਿੱਦਾਂ ਦੇ ਤਰੀਕੇ ਹੁੰਦੇ ਨੇ ਉਹ?
ਤਰੀਕੇ ਲੋਕ ਨਵੇਂ ਤੋਂ ਨਵੇਂ ਚੋਰੀ ਕਰਨ ਦਾ ਤਰੀਕਾ ਲੱਭ ਲੈਂਦੇ ਨੇ ਤੇ ਉਹ ਨਵਾਂ ਤਰੀਕਾ ਇੰਨਾ ਮਹਿੰਗਾ ਪੈ ਜਾਂਦਾ, ਜਿਵੇਂ ਕਿ ਫੀਲਡ ਦੇ ਵਿੱਚ ਦੇਖਿਆ ਟੋਕੇ 'ਤੇ ਮਸ਼ੀਨ ਲੱਗੀ ਹੁੰਦੀ ਆ, ਤਾਰ ਥੱਲੇ ਪਈ ਹੁੰਦੀ ਆ, ਤੇ ਜਦੋਂ ਹੱਥ ਲੱਗ ਜਾਂਦਾ ਜਵਾਕ ਵੀ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਤੇ ਆਮ ਵਿਅਕਤੀ ਕੰਮ ਕਿਹੜਾ ਕਰਦਾ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਬਹੁਤ ਘਟਨਾ ਹੋਈਆਂ ਨੇ, ਇਹ ਜੀਵਨ ਵਾਰ-ਵਾਰ ਨਹੀਂ ਆਉਂਦਾ। ਇਸ ਕਰਕੇ ਕਿਹੜੀ ਕੁੰਡੀ ਆ ਉਹਨੂੰ ਬਿਲਕੁਲ ਨਹੀਂ ਲਾਉਣਾ ਚਾਹੀਦਾ ਤੇ ਹਾਦਸੇ ਤੋਂ ਬਚਣੇ ਚਾਹੀਦੇ ਨੇ।
ਠੀਕ ਹੈ ਜੀ।